ਅੱਜ ਆਪਾਂ ਗੱਲ ਕਰਾਂਗੇ ਦੁਨੀਆ ਦੇ ਸਭ ਤੋਂ ਛੋਟੇ ਡਰੋਨ ਬਾਰੇ। ਤੁਸੀਂ ਅਕਸਰ ਵਿਆਹਾਂ ਸ਼ਾਦੀਆਂ ਦੇ ਵਿੱਚ ਡਰੋਨ ਦੇਖੇ ਹੋਣੇ ਆ, ਜਿਨ੍ਹਾਂ ਦਾ ਕੰਮ ਸਿਰਫ ਵੀਡੀਓ ਬਣਾਉਣਾ ਜਾਂ ਫੋਟੋਗ੍ਰਾਫੀ ਕਰਨਾ ਹੈ। ਪਰ ਜਿਸ ਡਰੋਨ ਦੀ ਅੱਜ ਆਪਾਂ ਗੱਲ ਕਰ ਰਹੇ ਹਾਂ, ਉਸ ਨੂੰ ਕਿਲਰ ਡਰੋਨ ਵੀ ਕਿਹਾ ਜਾਂਦਾ ਹੈ, ਕਿਉਂਕਿ A I technology ਇੰਨੀ ਜ਼ਿਆਦਾ ਐਡਵਾਂਸ ਹੋ ਗਈ ਹੈ ਕਿ ਉਸ ਟੈਕਨੋਲੋਜੀ ਦੇ ਆਪਾਂ ਨੂੰ ਫਾਇਦੇ ਵੀ ਬਹੁਤ ਨੇ ਤੇ ਨੁਕਸਾਨ ਵੀ ਬਹੁਤ ਜ਼ਿਆਦਾ ਨੇ। ਇਸ ਵੀਡੀਓ ਵਿੱਚ ਇੱਕ ਵਿਅਕਤੀ ਦੱਸ ਰਿਹਾ ਹੈ ਕਿ ਕਿਵੇਂ ਇੱਕ ਡਰੋਨ ਆਪਣੇ ਆਪ ਵਰਕ ਕਰ ਰਿਹਾ, ਉਸ ਨੂੰ ਕੋਈ ਕੰਟਰੋਲਰ ਦੀ ਜ਼ਰੂਰਤ ਨਹੀਂ, ਉਹ ਆਪਣੇ ਆਪ ਹੀ ਆਪ ਨੂੰ ਉਡਾ ਰਿਹਾ ਹੈ। ਤਾਂ ਇਸ ਤੋਂ ਦੇਖ ਸਕਦੇ ਹੋ A I the power. ਇੱਕ ਛੋਟੇ ਜਿਹੇ ਡਰੋਨ ਨੂੰ ਦਿਮਾਗ ਦੇ ਦਿੱਤਾ ਗਿਆ, ਜਿਸ ਨੂੰ ਆਪਾਂ A I artificial intelligence ਵੀ ਕਹਿ ਦਿੰਨੇ ਆ। ਇਸ ਡਰੋਨ ਦੇ ਵਰਕ ਕਰਨ ਦਾ ਤਰੀਕਾ ਤੇ ਇਸ ਦੀਆਂ ਖੂਬੀਆਂ ਕੀ ਕੀ ਹਨ, ਅੱਗੇ ਜਾ ਕੇ ਵੀਡੀਓ ਦੇ ਵਿੱਚ ਦੱਸਦੇ ਆ। ਅਸਲ ਵਿੱਚ ਇਹ ਡਰੋਨ A I technology ਦੇ ਨਾਲ ਲੈਸ ਹੈ, ਤਾਂ ਅੰਦਾਜ਼ਾ ਲਗਾ ਸਕਦੇ ਹੋ ਕਿ A I technology ਕਿੰਨੀ ਜ਼ਿਆਦਾ ਐਡਵਾਂਸ ਹੋਵੇਗੀ। ਕਿਸੇ ਇੱਕ ਵਿਅਕਤੀ ਤੋਂ ਸੌ ਗੁਣਾ ਜ਼ਿਆਦਾ ਤੇਜ਼ ਇਹ ਡਰੋਨ ਰਿਐਕਟ ਕਰਦਾ ਹੈ। ਜੇਕਰ ਇਸ ਨੂੰ ਖਤਰਾ ਮਹਿਸੂਸ ਹੁੰਦਾ ਹੈ ਤਾਂ ਇਹ ਆਪਣਾ ਬਚਾਅ ਖੁਦ ਹੀ ਕਰ ਲੈਂਦਾ ਹੈ। ਇਸ ਡਰੋਨ ਦੇ ਵਿੱਚ ਬਹੁਤ ਖੂਬੀਆਂ ਨੇ ਜਿਹੜੀਆਂ ਇਸ ਡਰੋਨ ਨੂੰ ਆਮ ਡਰੋਨਾਂ ਦੇ ਨਾਲੋਂ ਵੱਖਰਾ ਡਰੋਨ ਸਾਬਤ ਕਰਦੀਆਂ। ਇਸ ਦੇ ਵਿੱਚ ਫੇਸ਼ੀਅਲ ਐਕਸਪ੍ਰੈਸ਼ਨ ਦਾ ਇੱਕ ਫੰਕਸ਼ਨ ਹੈ, ਜਿਸ ਦੇ ਵਿੱਚ ਕਿਸੇ ਖਾਸ ਵਿਅਕਤੀ ਦਾ ਡਾਟਾ ਐਡ ਕਰ ਦਿੱਤਾ ਜਾਂਦਾ ਤਾਂ ਇਹ ਡਰੋਨ ਉਸ ਵਿਅਕਤੀ ਨੂੰ ਲੱਭ ਕੇ ਟਾਰਗੇਟ ਕਰ ਲੈਂਦਾ। ਤੇ ਦੂਸਰਾ ਫੰਕਸ਼ਨ ਹੈ G P S technology. ਪਰ ਜਿਹੜੀ ਮੇਨ ਚੀਜ਼ ਆ, ਜਿਹੜੀ ਇਸ ਡਰੋਨ ਨੂੰ ਸਾਰੇ ਡਰੋਨਾਂ ਨਾਲੋਂ ਵੱਖਰਾ ਕਰਦੀ ਆ, ਉਹ ਇਸ ਦੇ ਵਿੱਚ ਵੈਪਨ ਦੀ ਗੋਲੀ, ਇੱਕ ਛੋਟੀ ਜਿਹੀ ਗੋਲੀ ਹੁੰਦੀ ਹੈ ਇਸ ਡਰੋਨ ਦੇ ਵਿੱਚ। ਇਸ ਦਾ ਕੰਮ ਕੀ, ਅੱਗੇ ਜਾ ਕੇ ਵੀਡੀਓ ਦੇ ਵਿੱਚ ਦੱਸਦੇ ਆ। ਤੁਸੀਂ ਦੇਖ ਰਹੇ ਹੋ ਕਿ ਇਸ ਵਿਅਕਤੀ ਨੇ ਡਰੋਨ ਨੂੰ ਹਵਾ ਦੇ ਵਿੱਚ ਉਡਾ ਦਿੱਤਾ ਤੇ ਵਿਸ਼ੇਸ਼ ਵਿਅਕਤੀ ਦਾ ਡਾਟਾ ਇਸ ਦੇ ਸਿਸਟਮ ਦੇ ਵਿੱਚ ਐਡ ਕਰ ਦਿੱਤਾ ਹੈ। ਤਾਂ ਕਿੱਦਾਂ ਇਹ ਡਰੋਨ ਉਸ ਬੰਦੇ ਨੂੰ ਲੱਭ ਕੇ ਉਸ ਦੇ ਮੱਥੇ ਦੇ ਵਿੱਚ ਜਾ ਕੇ ਵੱਜਦਾ ਹੈ। ਜਦੋਂ ਇਹ ਡਰੋਨ ਕਿਸੇ ਵਿਅਕਤੀ ਦੇ ਮੱਥੇ ਤੇ ਜਾ ਕੇ ਵੱਜਦਾ ਹੈ ਤਾਂ ਉਸ ਵਿੱਚੋਂ ਗੋਲੀ ਫਾਇਰ ਹੁੰਦੀ ਹੈ, ਜਿਹੜੀ ਕਿ ਬੰਦੇ ਦੇ ਸਿੱਧੀ ਖੋਪੜੀ ਦੇ ਵਿੱਚ ਵੱਜਦੀ ਹੈ ਤੇ ਥਾਂ ਤੇ ਹੀ ਟਾਰਗੇਟ ਨੂੰ ਖਤਮ ਕਰ ਦਿੰਦੀ। ਜੇਕਰ ਇਹ ਡਰੋਨ ਵੱਧ ਗਿਣਤੀ ਦੇ ਵਿੱਚ ਹੋਣ ਤਾਂ ਇਹ ਇਕੱਠੇ ਹੋ ਕੇ ਕਿਸੇ ਦੀਵਾਰ ਦੇ ਵਿੱਚ ਇੱਕ ਤਰ੍ਹਾਂ ਦਾ ਰਸਤਾ ਬਣਾ ਸਕਦੇ ਆ ਜਾਂ ਦੀਵਾਰ ਨੂੰ ਤੋੜ ਵੀ ਸਕਦੇ ਆ। ਤਾਂ ਤੁਸੀਂ ਦੇਖੋ ਕਿੰਨੀ ਖਤਰਨਾਕ ਚੀਜ਼ ਹੈ ਇਹ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੇ ਵਧੀਆ ਲੱਗੀ ਤਾਂ। ਜੇਕਰ ਇਹਨਾਂ ਡਰੋਨਾਂ ਨੂੰ ਬਹੁਤ ਗਿਣਤੀ ਦੇ ਵਿੱਚ ਕਿਸੇ ਜੰਗ ਦੇ ਵਿੱਚ ਛੱਡ ਦਿੱਤਾ ਜਾਵੇ ਤਾਂ ਇਹਨਾਂ ਡਰੋਨਾਂ ਦੇ ਵਿੱਚ ਇੱਕ ਡਾਟਾ ਐਡ ਕਰ ਦਿੱਤਾ ਜਾਂਦਾ ਹੈ ਕਿਸੇ ਯੂਨੀਫਾਰਮ ਦਾ ਜਾਂ ਖਾਸ ਕਿਸੇ ਪਹਿਰਾਵੇ ਦਾ, ਤਾਂ ਇਹ ਡਰੋਨ ਕਿਸੇ ਵੀ ਸੰਕੋਚ ਤੋਂ ਬਿਨਾਂ ਉਸ ਸਾਰੀ ਆਰਮੀ ਨੂੰ ਹੀ ਖਤਮ ਕਰ ਸਕਦੇ ਆ, ਉਹ ਜੰਗ ਜਿੱਤ ਸਕਦੇ ਆ। ਇਸ ਵੀਡੀਓ ਵਿੱਚ ਇਸ ਵਿਅਕਤੀ ਵੱਲੋਂ ਇੱਕ ਸਿਰਫ ਚੇਤਾਵਨੀ ਦੇ ਤੌਰ ਤੇ ਦੱਸਿਆ ਗਿਆ ਕਿ ਇਦਾਂ ਦੀ ਟੈਕਨੋਲੋਜੀ ਉਹਨਾਂ ਕੋਲੇ ਆ ਚੁੱਕੀ ਹੈ। ਜੇਕਰ ਇਹ ਟੈਕਨੋਲੋਜੀ ਕਿਸੇ ਗਲਤ ਵਿਅਕਤੀ ਜਾਂ ਕਿਸੇ ਗਲਤ ਦੇਸ਼ ਕੋਲੇ ਚਲੀ ਜਾਂਦੀ ਹੈ ਤਾਂ ਇਸ ਟੈਕਨੋਲੋਜੀ ਨਾਲ ਕਿੰਨੀ ਤਬਾਹੀ ਮੱਚ ਸਕਦੀ ਹੈ, ਉਸ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ।